ਗੁਰਬਚਨ ਕੌਰ ਨਾਂ ਆ ਮੇਰਾ। ਹਾਂ, ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ, ਬੜੀ ਬਹੁਤ ਕੁਛ ਗੰਦਾ ਮੰਦਾ ਬੋਲਦੀ ਸੀ, ਬਹੁਤ ਜ਼ਿਆਦਾ ਮਾੜਾ। ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ। ਮੈਂ ਕਿਹਾ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਵੀ ਸਾਰੇ ਸੁਣਦੇ ਨੇ, ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਡਈ ਆ। ਤੇ ਮੈਂ ਫਿਰ ਵੀ ਨਾ, ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਆ ਇਹਦੀ। ਇਹ ਫੋਨ ਖੋਹਣ ਆ ਗਈ। ਇਹ ਮੇਰੇ ਕੋਲੋਂ ਫੋਨ ਖੋਹਣ ਆ ਗਈ ਤੇ ਨਾਲ ਹੀ ਮੈਂ ਫੋ- ਫੋਨ ਦਿੰਦੀ ਨਹੀਂ ਸੀ ਤੇ ਇਹ ਮੈਨੂੰ ਫਿਰ ਮਾਰਨਾ ਸ਼ੁਰੂ ਕਰ ਦਿੱਤਾ ਇਹਨੇ। ਬੜਾ ਹੀ ਇਹ ਨਾ ਮੈਨੂੰ ਤੰਗ ਕਰਦੀ ਆ। ਜਾਇਦਾਦ ਵੀ ਆਂਦੀ ਵੀ ਮੇਰੇ ਮੇਰੇ ਨਾਂ ਲਿਖਾ ਦੇ। ਕੀ ਪਤਾ ਹੁਣ ਭਰਾਵਾ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਵਾਂ ਜੀਆਂ ਦੀਆਂ, ਤੇ ਦੋਵਾਂ ਜੀਆਂ ਦੀਆਂ ਕੀ ਚੱਲਦੀਆਂ ਨੇ, ਕੀ ਉਹਨੂੰ ਸਮਝਾਉਣਾ ਚਾਹੁੰਦੀ ਹੈ ਤੇ ਕੀ ਉਹ ਨਹੀਂ ਮੰਨਦਾ, ਤੇ ਫਿਰ ਮਾਰ ਕਟਾਈ ਹੁੰਦੀ ਹੈ ਇਹਨਾਂ ਦੀ। ਸ਼ਰਾਬ ਬੜੀ ਪੀਂਦੀ, ਸ਼ਰਾਬ ਪੀਂਦੀ, ਪੀ ਪੀ ਤੇ ਮੁੰਡਾ ਵੀ ਲੈਂਦਾ, ਮੁੰਡਾ ਵੀ ਪੀਂਦਾ। ਹਾਂ, ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ, ਜਵਾਈ ਵੀ ਚੰਗੇ ਨੇ, ਬਸ ਆਇਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ। ਬਹੁਤ ਮਤਲਬ ਵੀ ਉਹਨਾਂ ਨੂੰ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ। ਏਦਾਂ ਹੀ ਵੀ ਕੀ ਲੈਣ ਆ ਗਈਆਂ ਨੇ ਪ੍ਰਾਪਰਟੀ ਪਿੱਛੇ ਹੀ।
ਮੈਂ ਚੜਤਬੀਰ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰ ਕੁਟਾਈ ਕੀਤੀ ਹੈ, ਤੇ ਮਾਰ ਕੁਟਾਈ ਪਹਿਲੀ ਵਾਰ ਨਹੀਂ ਹੋਈ, ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰ ਕੁਟਾਈ ਕੀਤੀ ਦੀ ਹੈ ਦਾਦੀ ਨਾਲ, ਮੇਰੇ ਨਾਲ ਵੀ ਕੀਤੀ ਆ, ਪਾਪਾ ਨਾਲ ਵੀ ਚਲੋ ਮਾਰ ਕੁਟਾਈ ਕਰਦੇ ਨੇ। ਤੇ ਉਹ ਸ਼ਰਾਬ ਪੀਂਦੇ ਨੇ ਮੰਮਾ, ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ, ਜ਼ਰੂਰ ਕਰਦੇ ਹੋਣਗੇ। ਤੇ ਇਹ ਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ, ਮਾਰ ਕੁਟਾਈ ਕਰਦੇ, ਗਾਲਾਂ ਕੱਢਦੇ ਆ। ਤੇ ਉਦੋਂ ਕੀ ਹੋਇਆ ਸੀਗਾ, ਮ- ਅਹ ਮੰਮਾ ਨਾ ਗ- ਅਹ ਗਾਲਾਂ ਕੱਢਣ ਦੇ ਸੀ ਦਾਦੀ ਨੂੰ, ਗਾਲਾਂ ਕੱਢਣ ਦੇ ਸੀ ਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮੰਮਾ ਦੀ। ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਆ। ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ ਤੇ ਮਾਰ ਕੁਟਾਈ ਕਰਨੀ ਸਟਾਰਟ ਕਰਤੀ ਦਾਦੀ ਨਾਲ। ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰ ਕੁਟਾਈ ਮੰਮਾ ਕਰਨ ਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂ ਕਿ ਜੇ ਮੰਮਾ ਕਹਿੰਦੀ, ਮੰਮਾ ਨਾ ਸਾਨੂੰ ਡਰਾਉਂਦੀ ਧਮਕਾਉਂਦੀ ਆ ਕਿ ਮੈਂ ਗੱਡੀ ਥੱਲੇ ਆ ਜਾਣਾ ਵਾ ਤੇ ਤੁਹਾਡਾ ਨਾਂ ਲਾ ਦੇਣਾ ਵਾ, ਤੁਸੀਂ ਅਹ, ਮੇਰਾ ਬਣਦਾ ਹਿੱਸਾ ਦਿਓ, ਇੱਦਾਂ ਦੀਆਂ ਗੱਲਾਂ ਕਰਦੀ ਆ। ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦਿਓ, ਤੇ ਦਾਦੀ ਨੂੰ ਵੀ ਡਰਾਉਂਦੀ ਧਮਕਾਉਂਦੀ ਆ। ਤੇ ਉੱਦਣ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਸੀਂ ਜੇ ਇੱਦਾਂ ਹੀ ਕਿਤੇ ਗੱਲ ਕਰਾਂਗੇ, ਉਹ ਗੱਲ ਕਿਸੇ ਨੇ ਮੰਨਣੀ ਨਹੀਂ ਜਿੰਨਾ ਚਿਰ ਸਾਡੇ ਕੋਲ ਕੋਈ ਪ੍ਰੂਫ ਨਾ ਹੋਏਗਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ, ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮੰਮਾ ਕਿ ਮੰਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਆਉਂਦੇ ਆ ਤੇ ਮੰਮਾ।
ਪਾਪਾ ਨੂੰ ਤੰਗ ਕਰਦੇ ਆ, ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ, ਆਪਣਾ ਹਿੱਸਾ ਕਿਉਂ ਨਹੀਂ ਮੰਗਦਾ। ਮਤਲਬ ਇਹੋ ਜਿਹੀਆਂ ਚਾਲਾਂ ਮੰਮਾ ਖੇਡਦੇ ਆ। ਤੇ ਮੇਰੇ ਖਿਲਾਫ ਵੀ ਉਹ ਮੰਮਾ ਨੇ ਕੋਈ ਦਸ ਪੰਦਰਾਂ ਦਿਨ ਹੋ ਗਏ ਆ, ਅ, ਤਿੱਬਤ ਥਾਣੇ ਮੇਰੀ ਕੰਪਲੇਂਟ ਕੀਤੀ ਸੀਗੀ। ਮੈਨੂੰ ਫੋਨ ਆਏ ਤਿੱਬਤ ਥਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਆ ਸਾਰੇ ਕਿ ਤੂੰ ਵੀਡੀਓ ਬਣਾਈ ਆ ਪਰ ਤੂੰ ਅ, ਰੋਕਿਆ ਕਿਉਂ ਨਹੀਂ। ਮੈਂ ਇਸੇ ਗੱਲੋਂ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮੰਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰ ਨਾ ਦੇਵੇ ਮੇਰੀ, ਤੇ ਮੈਨੂੰ ਨਾ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ, ਜਾਣ ਕੇ ਝੂਠ ਨਾ ਬੋਲੇ।